ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਜਾਣ ਦਾ ਸੁਪਨਾ ਦੇਖ ਰਹੇ ਹਜ਼ਾਰਾਂ ਭਾਰਤੀਆਂ ਲਈ ਕੈਨੇਡਾ ਸਰਕਾਰ ਦੇ ਇਮੀਗ੍ਰੇਸ਼ਨ ਨਿਯਮਾਂ ਵਿੱਚ ਹੋਏ ਨਵੇਂ ਬਦਲਾਵ ਬਹੁਤ ਮਹੱਤਵਪੂਰਨ ਹਨ। ਕੈਨੇਡਾ ਸਰਕਾਰ ਨੇ 2025 ਨੂੰ ਧਿਆਨ ਵਿੱਚ ਰੱਖਦੇ ਹੋਏ ਆਪਣੀ ਰਣਨੀਤੀ ਵਿੱਚ ਇੱਕ ਵੱਡਾ ਮੋੜ ਲਿਆ ਹੈ। ਹੁਣ ਉਹਨਾਂ ਦਾ ਮਕਸਦ ਸਿਰਫ ਲੋਕਾਂ ਨੂੰ ਬੁਲਾਉਣਾ ਨਹੀਂ, ਬਲਕਿ ਸਹੀ ਹੁਨਰ, ਸਕਿੱਲ ਅਤੇ ਤਜਰਬੇ ਵਾਲੇ ਲੋਕ ਨੂੰ ਦੇਸ਼ ਵਿੱਚ ਲਿਆਉਣਾ ਹੈ। ਇਹ ਬਦਲਾਵ ਸਿਸਟਮ ਨੂੰ ਵਧੇਰੇ ਕੇਂਦਰਿਤ ਅਤੇ ਰਣਨੀਤਿਕ ਬਣਾਉਂਦਾ ਹੈ। ਪਹਿਲਾਂ ਕੈਨੇਡਾ ਦਾ ਇਮੀਗ੍ਰੇਸ਼ਨ ਸਿਸਟਮ ਮੁੱਖ ਤੌਰ ਤੇ ਕੰਪਰੀਹੈਂਸਿਵ ਰੈਂਕਿੰਗ ਸਿਸਟਮ ਸਕੋਰ ਦੇ ਆਧਾਰਿਤ ਸੀ, ਜਿੱਥੇ ਉਮਰ, ਪੜ੍ਹਾਈ, ਭਾਸ਼ਾ ਅਤੇ ਤਜਰਬੇ ਦੇ ਅੰਕ ਮਿਲਦੇ ਸਨ। ਪਰ ਹੁਣ ਕੈਨੇਡਾ ਇਹਨਾਂ ਅੰਕਾਂ ਤੋਂ ਅੱਗੇ ਦੇਖ ਰਿਹਾ ਹੈ। ਸਰਕਾਰ ਦਾ 2025 ਦਾ ਵੱਡਾ ਗੁਣਵੱਤਾ ਯਾਨੀ ਕਿ ਕੁਆਲਿਟੀ ਅਤੇ ਲੋੜ ਤੇ ਜ਼ੋਰ ਦੇਣਾ ਹੈ। ਕੈਨੇਡਾ ਦੀ ਅਰਥ ਵਿਵਸਥਾ ਵਿੱਚ ਖਾਸ ਕਰਕੇ ਹੈਲਥ ਕੇਅਰ, ਟੈਕ, ਉਸਾਰੀ ਅਤੇ ਵਪਾਰ ਜਿਵੇਂ ਕਿ ਟ੍ਰੇਡ ਵਰਗੇ ਸੈਕਟਰਾਂ ਵਿੱਚ ਕਾਮਿਆਂ ਦੀ ਵੱਡੀ ਘਾਟ ਹੈ। ਇਹਨਾਂ ਬਦਲਾਵਾਂ ਦਾ ਮੁੱਖ ਕਾਰਨ ਇਹਨਾਂ ਲੇਬਰ ਗੈਪਸ ਨੂੰ ਭਰਨਾ ਹੈ। ਇਮੀਗ੍ਰੇਸ਼ਨ ਸਿਸਟਮ ਵਿੱਚ ਸਭ ਤੋਂ ਵੱਡਾ ਬਦਲਾਵ ਐਕਸਪ੍ਰੈਸ ਐਂਟਰੀ ਵਿੱਚ ਆਇਆ ਹੈ, ਜਿਸ ਨੂੰ ਹੁਣ express based draw, occupation based draw ਕਿਹਾ ਜਾ ਰਿਹਾ ਹੈ। IRCC ਹੁਣ ਖਾਸ ਪੇਸ਼ਿਆਂ ਲਈ ਵੱਖਰੇ ਡਰਾ ਕੱਢ ਸਕਦੀ ਹੈ। ਜੇਕਰ ਤੁਹਾਡਾ ਪੇਸ਼ਾ ਉਹਨਾਂ ਸ਼੍ਰੇਣੀਆਂ ਵਿੱਚ ਆਉਂਦਾ ਹੈ ਜਿਨ੍ਹਾਂ ਦੀ ਕੈਨੇਡਾ ਨੂੰ ਬਹੁਤ ਹੀ ਜ਼ਿਆਦਾ ਮੰਗ ਹੈ, ਜਿਵੇਂ ਕਿ IT worker, doctor, ਨਰਸਾਂ, ਇਲੈਕਟ੍ਰੀਸ਼ੀਅਨ, ਪਲੰਬਰ ਜਾਂ ਇੰਜੀਨੀਅਰਿੰਗ, ਤਾਂ ਤੁਹਾਨੂੰ ਇਨਵੀਟੇਸ਼ਨ ਟੂ ਅਪਲਾਈ ਮਿਲਣ ਦੀ ਸੰਭਾਵਨਾ ਵੱਧ ਜਾਂਦੀ ਹੈ। ਅਹਿਮ ਗੱਲ ਇਹ ਹੈ ਕਿ ਇਹਨਾਂ ਖਾਸ ਡਰਾ ਵਿੱਚ CRS score ਕੱਟ ਆਫ ਆਮ ਨਾਲੋਂ ਘੱਟ ਵੀ ਹੋ ਸਕਦਾ ਹੈ। ਹੁਣ ਸਿਰਫ ਉੱਚ ਸਕੋਰ ਕਾਫੀ ਨਹੀਂ, ਤੁਹਾਡਾ ਪੇਸ਼ਾ ਕੀ ਹੈ ਇਹ ਵੀ ਜ਼ਰੂਰੀ ਹੋ ਗਿਆ ਹੈ। ਨਵੇਂ ਨਿਯਮਾਂ ਦੇ ਤਹਿਤ ਕੰਮ ਦੇ ਤਜਰਬੇ, ਵਰਕ ਐਕਸਪੀਰੀਅੰਸ ਨੂੰ ਹੁਣ ਜ਼ਿਆਦਾ ਵਜ਼ਨ ਦਿੱਤਾ ਜਾ ਰਿਹਾ ਹੈ। ਖਾਸ ਤੌਰ ਤੇ ਸਿਰਫ ਕੈਨੇਡਾ ਵਿੱਚ ਕੀਤੇ ਗਏ ਕੰਮ ਦੇ ਤਜਰਬੇ ਨੂੰ ਹੀ ਨਹੀਂ, ਸਗੋਂ ਭਾਰਤ ਵਿੱਚ ਹਾਸਲ ਕੀਤੇ ਤਜਰਬੇ ਦੀ ਗਹਿਰਾਈ ਵਿੱਚ ਰਿਲੇਵੈਂਸ ਤੇ ਵੀ ਜ਼ੋਰ ਦਿੱਤਾ ਜਾਵੇਗਾ। ਕੈਨੇਡਾ ਸਰਕਾਰ ਦਾ ਮੰਨਣਾ ਹੈ ਕਿ ਵਧੀਆ ਤਜਰਬਾ ਰੱਖਣ ਵਾਲੇ ਲੋਕ ਉੱਥੇ ਦੇ ਕੰਮ ਦੇ ਮਾਹੌਲ ਵਿੱਚ ਜਲਦੀ ਢਲ ਜਾਂਦੇ ਹਨ ਅਤੇ ਅਰਥ ਵਿਵਸਥਾ ਵਿੱਚ ਜਲਦੀ ਯੋਗਦਾਨ ਦੇਣਾ ਸ਼ੁਰੂ ਕਰ ਦਿੰਦੇ ਹਨ। ਭਾਰਤੀ ਵਿਦਿਆਰਥੀਆਂ ਲਈ ਵੀ ਇਹ ਇੱਕ ਵੱਡੀ ਰਾਹਤ ਵਾਲੀ ਖਬਰ ਹੈ। ਸਰੋਤ ਦੱਸਦੇ ਹਨ ਕਿ post study work permit PSWP ਤੋਂ ਪਰਮਾਨੈਂਟ ਰੈਜ਼ੀਡੈਂਟ ਤੱਕ ਪਹੁੰਚਣਾ ਆਸਾਨ ਹੋ ਗਿਆ ਹੈ। ਕੈਨੇਡਾ ਹੁਣ ਉਹਨਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਰੋਕਣਾ ਚਾਹੁੰਦਾ ਹੈ ਜਿਨ੍ਹਾਂ ਨੇ ਪੜ੍ਹਾਈ ਕੀਤੀ ਹੈ। ਇਸ ਲਈ ਉਹਨਾਂ ਵਿਦਿਆਰਥੀਆਂ ਨੂੰ ਜੋ ਡਿਮਾਂਡ ਵਾਲੇ ਪੇਸ਼ਿਆਂ ਵਿੱਚ ਕੰਮ ਕਰ ਰਹੇ ਹਨ ਅਤੇ ਕੈਨੇਡਾ ਦਾ ਵਰਕ ਐਕਸਪੀਰੀਅੰਸ ਰੱਖਦੇ ਹਨ, ਉਹਨਾਂ ਨੂੰ PR ਦੇ ਮੌਜੂਦਾ ਰਸਤਿਆਂ ਵਿੱਚ ਤਰਜੀਹ ਦਿੱਤੀ ਜਾ ਰਹੀ ਹੈ। ਇਹ ਕੋਈ ਆਟੋਮੈਟਿਕ ਗਰੰਟੀ ਨਹੀਂ ਹੈ। PR ਦੀ ਯੋਗਤਾ ਅਜੇ ਵੀ ਤੁਹਾਡੀ ਭਾਸ਼ਾ, ਕੌਂਸਲ, ਤਜਰਬੇ ਅਤੇ ਬਾਕੀ ਸ਼ਰਤਾਂ ਤੇ ਨਿਰਭਰ ਕਰੇਗੀ। ਇਹ ਸਿਰਫ ਯੋਗ ਵਿਦਿਆਰਥੀਆਂ ਲਈ ਬਿਹਤਰ ਮੌਕਾ ਪੈਦਾ ਕਰਦਾ ਹੈ। ਇੱਕ ਹੋਰ ਸਕਾਰਾਤਮਕ ਕਦਮ ਵਜੋਂ ਇਮੀਗ੍ਰੇਸ਼ਨ ਅਰਜ਼ੀਆਂ ਦਾ ਬੈਕਲੌਗ ਲਗਭਗ 40% ਤੱਕ ਘੱਟ ਹੋਇਆ ਹੈ। ਇਸ ਦਾ ਮਤਲਬ ਹੈ ਕਿ ਨਵੀਆਂ ਅਰਜ਼ੀਆਂ ਤੇ ਤੇਜ਼ੀ ਨਾਲ ਕੰਮ ਹੋਵੇਗਾ ਅਤੇ ਪੂਰੀ ਪ੍ਰਕਿਰਿਆ ਵਧੇਰੇ ਪਾਰਦਰਸ਼ੀ ਬਣੇਗੀ। ਇਸ ਦੇ ਨਾਲ ਹੀ ਇਹਨਾਂ ਸਾਰੇ ਬਦਲਾਵਾਂ ਦੇ ਬਾਵਜੂਦ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦਾ ਚੰਗਾ ਧਿਆਨ ਇਸ ਦੇ ਨਾਲ ਹੀ ਇਹਨਾਂ ਸਾਰੇ ਬਦਲਾਵਾਂ ਦੇ ਬਾਵਜੂਦ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦਾ ਚੰਗਾ ਗਿਆਨ ਅਤੇ ਵਧੀਆ ਸੰਚਾਰ ਹੁਨਰ, ਕਮਿਊਨੀਕੇਸ਼ਨ ਸਕਿੱਲਸ, ਪਹਿਲਾਂ ਨਾਲੋਂ ਵੀ ਜ਼ਿਆਦਾ ਜ਼ਰੂਰੀ ਹਨ।
ਕੈਨੇਡਾ ਵਿੱਚ ਸਫਲਤਾ ਲਈ ਸਿਰਫ ਤਕਨੀਕੀ ਹੁਨਰ ਹੀ ਨਹੀਂ, ਸਗੋਂ ਕੰਮ ਦੇ ਮਾਹੌਲ ਅਤੇ ਸਮਾਜ ਵਿੱਚ ਘੁਲਣ ਮਿਲਣ ਲਈ ਭਾਸ਼ਾ ਕੌਂਸਲ ਮਜ਼ਬੂਤ ਹੋਣਾ ਲਾਜ਼ਮੀ ਹੈ। ਕੁੱਲ ਮਿਲਾ ਕੇ ਕੈਨੇਡਾ ਜਾਣ ਦੇ ਮੌਕੇ ਜ਼ਰੂਰ ਵਧੇ ਹਨ, ਖਾਸ ਕਰਕੇ ਉਹਨਾਂ ਭਾਰਤੀਆਂ ਲਈ ਜੋ IT cat ਕੁੱਲ ਮਿਲਾ ਕੇ ਕੈਨੇਡਾ ਜਾਣ ਦੇ ਮੌਕੇ ਜ਼ਰੂਰ ਵਧੇ ਹਨ, ਖਾਸ ਕਰਕੇ ਉਹਨਾਂ ਭਾਰਤੀਆਂ ਲਈ ਜੋ IT, tech, health care, engineering, finance ਅਤੇ ਸਕਿਲਡ ਟ੍ਰੇਡਸ ਵਰਗੇ ਸੈਕਟਰਾਂ ਵਿੱਚ ਯੋਗਤਾ ਜਾਂ ਤਜਰਬਾ ਰੱਖਦੇ ਹਨ। ਕੈਨੇਡਾ ਆਪਣੇ ਭਵਿੱਖ ਦੀ ਵਰਕਫੋਰਸ ਨੂੰ ਸਰਗਰਮੀ ਨਾਲ ਆਕਾਰ ਦੇ ਰਿਹਾ ਹੈ ਅਤੇ ਸਹੀ ਲੋਕਾਂ ਲਈ ਸਹੀ ਸਮੇਂ ਤੇ ਦਰਵਾਜ਼ੇ ਖੋਲ੍ਹ ਰਿਹਾ ਹੈ। ਇਹ ਸੀਗੀ ਕੈਨੇਡਾ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਖਬਰ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।